ਅੱਜ ਦੇ ਦੌਰ ਦੇ ਵਿੱਚ ਅਸੀਂ ਕੋਈ ਵੀ ਕੰਮ ਕਰਦੇ ਹਾਂ ਨਾ, ਤੇ ਇਹਦੇ ਵਾਸਤੇ ਅਸੀਂ ਸਭ ਤੋਂ ਜ਼ਰੂਰੀ ਸਮਝਦੇ ਹਾਂ ਮੋਬਾਈਲ ਨੂੰ। ਕੋਈ ਵੀ ਇਨਸਾਨ ਆ, ਕੁਝ ਸਰਚ ਕਰਨਾ ਹੈ, ਕੁਝ ਬਣਾਉਣਾ ਵਾ, ਕੁਝ ਖਾਣਾ ਵਾ, ਤੇ ਅਸੀਂ ਸਿਰਫ ਮੋਬਾਈਲ ਦਾ ਯੂਜ਼ ਕਰਦੇ। ਈਵਨ ਕਿਤੇ ਜਾਣਾ ਵਾ, ਮੈਪ ਦਾ ਯੂਜ਼ ਕਰਦੇ ਹਾਂ। ਪਰ ਸਭ ਤੋਂ ਜ਼ਿਆਦਾ ਜਿਹੜਾ ਬੁਰਾ ਪ੍ਰਭਾਵ ਮੋਬਾਈਲ ਦਾ, ਉਹ ਬੱਚਿਆਂ ਦੇ ਉੱਪਰ ਪੈ ਰਿਹਾ ਹੈ। ਚਾਹੇ ਇਹ ਵੀਡੀਓ ਵੀ ਆਪਾਂ ਮੋਬਾਈਲ ਦੇ ਉੱਪਰ ਹੀ ਬਣਾ ਰਹੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇਹਦੀ ਲਿਮਿਟ ਦਾ ਪਤਾ ਹੋਣਾ ਚਾਹੀਦਾ ਹੈ। ਜਦੋਂ ਅਸੀਂ ਮੋਬਾਈਲ ਨੂੰ ਹੱਥ 'ਚ ਫੜਦੇ ਹਾਂ ਤਾਂ ਸਾਨੂੰ ਕੋਈ ਪਤਾ ਨਹੀਂ ਹੁੰਦਾ ਕਿ ਅਸੀਂ ਕੀ ਦੇਖਣਾ ਚਾਹੁੰਦੇ ਹਾਂ ਜਾਂ ਸਾਨੂੰ ਮੋਬਾਈਲ ਕੀ ਦਿਖਾਵੇ। ਤੇ ਅੱਜ ਆਪਾਂ ਇਸ ਵੀਡੀਓ ਦੇ ਰਾਹੀਂ ਕੁਝ ਚੀਜ਼ਾਂ ਦੇ ਉੱਪਰ ਡਿਸਕਸ਼ਨ ਕਰਾਂਗੇ ਕਿ ਆਪਾਂ ਬੱਚਿਆਂ ਦੇ ਵਿੱਚ ਮੋਬਾਈਲ ਨੂੰ ਜਾਂ ਮੋਬਾਈਲ ਫੋਨ ਦੇ ਰੁਝਾਨ ਨੂੰ ਆਪਾਂ ਕਿੱਦਾਂ ਘਟਾ ਸਕਦੇ ਹਾਂ, ਤਾਂ ਕਿ ਉਹ ਸਟੱਡੀ ਵੱਲ ਆਪਣਾ ਫੋਕਸ ਕਰਨ। ਜਦੋਂ ਵੀ ਸਾਡੇ ਬੱਚੇ ਮੋਬਾਈਲ ਫੋਨ ਯੂਜ਼ ਕਰਦੇ ਨੇ ਤੇ ਉਹ ਮੋਬਾਈਲ ਫੋਨ ਦੇ ਉੱਪਰ ਕੀ ਸਰਚ ਕਰਦੇ ਨੇ? ਕੀ ਉਹ ਕੋਈ ਮੂਵੀ ਦੇਖਦੇ ਪਏ ਨੇ? ਕੀ ਉਹ ਕੋਈ ਇਨਫੋਰਮੇਸ਼ਨਲ ਵੀਡੀਓ ਦੇਖਦੇ ਪਏ ਨੇ? ਕੀ ਉਹ ਕੋਈ ਸਕੂਲ ਹੋਮਵਰਕ ਕਰਦੇ ਪਏ ਨੇ? ਜ਼ਿਆਦਾਤਰ ਜਿਹੜੇ ਬੱਚੇ ਨੇ, ਉਹ ਇਹ ਸਭ ਕੁਝ ਨਹੀਂ ਕਰਦੇ। ਉਹ ਕੀ ਦੇਖਦੇ ਪਏ ਨੇ? ਸ਼ਾਰਟ ਵੀਡੀਓ, ਸ਼ਾਰਟਸ ਦੇਖਦੇ ਪਏ ਨੇ ਐਂਟਰਟੇਨਮੈਂਟ ਵਾਸਤੇ। ਉਹਨਾਂ ਨੂੰ ਬਾਕੀ ਕਿਸੇ ਵੀਡੀਓ ਨੂੰ ਕੋਈ ਮਤਲਬ ਨਹੀਂ, ਨਾ ਉਹਨਾਂ ਨੂੰ ਨੌਲੇਜ ਨਾਲ ਮਤਲਬ ਆ, ਨਾ ਲੌਂਗ ਵੀਡੀਓ ਦੇ ਵਿੱਚ ਕੀ ਕੰਟੈਂਟ ਆ, ਉਹਦੇ ਨਾਲ ਕੋਈ ਮਤਲਬ ਨਹੀਂ। ਬਸ ਉਹ scroll down, scroll down, scroll down, ਨੀਚੇ ਨੀਚੇ ਲੱਭੀ ਜਾਣਗੇ ਕਿ ਹੋਰ ਵੀਡੀਓ ਦੇਖੀਏ, ਹੋਰ ਵੀਡੀਓ ਦੇਖੀਏ। ਸੋ ਸਭ ਤੋਂ ਜਿਹੜਾ ਜ਼ਿਆਦਾ ਨੁਕਸਾਨ ਆ YouTube ਦੇ ਵਿੱਚ, ਉਹ ਹੈਗਾ ਏ ਸ਼ਾਰਟ ਵੀਡੀਓ ਦਾ। ਤੇ ਜਿਹੜੇ ਛੋਟੇ ਬੱਚੇ, ਆਪਾਂ ਜਦੋਂ ਬੱਚਾ ਜਨਮ ਲੈਂਦਾ, ਉਸ ਤੋਂ ਕੁਝ ਮਹੀਨਿਆਂ ਬਾਅਦ ਆਪਾਂ ਆਪ ਬੱਚੇ ਨੂੰ ਫੋਨ ਦਿੰਦੇ ਹਾਂ ਆਪਣੀ ਸਰਦਰਦੀ ਘਟਾਉਣ ਵਾਸਤੇ, ਤੇ ਕੁਝ ਸਾਲਾਂ ਬਾਅਦ ਫਿਰ ਆਪਾਂ ਖੁਦ ਹੀ ਕਹਿੰਦੇ ਆ ਕਿ ਬੱਚਾ ਫੋਨ ਛੱਡ ਦੇ, ਇਹ ਫੋਨ ਨਹੀਂ ਛੱਡਦਾ। ਆਪਣੀ ਸਰਦਰਦੀ ਜਿਹੜੀ ਆਪਾਂ ਘਟਾਈ ਹੁੰਦੀ ਆ, ਉਹ ਹੋਰ ਜ਼ਿਆਦਾ ਵੱਧ ਜਾਂਦੀ ਆ। ਸੋ ਸਭ ਤੋਂ ਜ਼ਿਆਦਾ ਜ਼ਰੂਰੀ, ਅਗਰ ਤੁਸੀਂ ਛੋਟੇ ਬੱਚੇ ਨੂੰ ਫੋਨ ਦਿੰਦੇ ਪਏ ਹੋ ਨਾ, ਤੇ YouTube ਨੂੰ ਅਨਇੰਸਟਾਲ ਕਰ ਦਿਓ ਫੋਨ ਦੇ ਵਿੱਚੋਂ ਤੇ ਕਿਡਸ YouTube ਭਰ ਲਓ, ਜਿੱਥੇ ਸਿਰਫ ਕਿਡਸ ਦੀਆਂ ਵੀਡੀਓਜ਼ ਆਉਣਗੀਆਂ।